D N T V Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਹਰਪਾਲ ਲਾਡਾ। ਤੇ ਜਦੋਂ ਅਸੀਂ ਗੱਲ ਸਰਕਾਰਾਂ ਦੀ ਕਰਦੇ ਹਾਂ, ਸਾਰੇ ਸਾਰੀਆਂ ਸਰਕਾਰਾਂ ਜਿਹੜੀਆਂ ਆ ਵੱਡੇ ਵੱਡੇ ਦਾਅਵੇ ਕਰਦੀਆਂ ਆ। ਜਿੰਨੀਆਂ ਵੀ ਹੁਣ ਤੱਕ ਸਰਕਾਰਾਂ ਆਈਆਂ, ਸਾਰਿਆਂ ਨੇ ਵੱਡੇ ਵੱਡੇ ਦਾਅਵੇ ਕੀਤੇ ਆ। ਤੇ ਜੇ ਹੁਣ ਮੌਜੂਦਾ ਸਰਕਾਰਾਂ ਦੀ ਅਸੀਂ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਤੇ ਰੰਗਲਾ ਪੰਜਾਬ ਜਿਹੜਾ ਪੰਜਾਬ ਨੂੰ ਬਣਾਉਣਾ ਸੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸੈਂਟਰ ਸਰਕਾਰ ਦੀ, ਤੇ ਆਪਾਂ ਡਿਜੀਟਲ ਇੰਡੀਆ ਬਣਾਤਾ ਆ। ਆਪਾਂ ਜੇ ਦੇਖੀਏ ਤਾਂ ਮੌਜੂਦਾ ਤੌਰ ਦੇ ਵਿੱਚ ਅਸੀਂ ਚੰਦ ਤੱਕ ਪਹੁੰਚ ਚੁੱਕੇ ਆ। ਇੱਥੇ ਤੱਕ ਵੀ ਸੁਣਨੇ ਚ ਆਇਆ ਵੀ ਕਈ ਪਰਸਨ ਜਿਹੜੇ ਹੈਗੇ ਉਹਨਾਂ ਨੇ ਜਿਹੜੀ ਚੰਦ ਤੇ ਜ਼ਮੀਨ ਵੀ ਖਰੀਦ ਚੁੱਕੀ ਆ। ਮੌਜੂਦਾ ਹਾਲਾਤ ਜੇ ਅਸੀਂ ਪੰਜਾਬ ਦੇ ਦੇਖੀਏ ਜਾਂ ਆਪਣੇ ਇੰਡੀਆ ਦੇ ਦੇਖੀਏ ਤੇ ਉਹ ਸਾਰੇ ਤੁਹਾਡੇ ਸਾਹਮਣੇ ਆ, ਉਹੀ ਲੁੱਟਾਂ ਖੋਹਾਂ, ਚੋਰੀਆਂ, ਕਤਲ। ਤੇ ਸਭ ਤੋਂ ਵੱਧ ਜੇ ਆਪਾਂ ਦੇਖੀਏ ਤਾਂ ਉਹ ਜਿਹੜੀ ਆ ਨਸ਼ਾ, ਜੇ ਆਪਾਂ ਕਿਹਾ ਜਾ ਸਕਦਾ, ਨਸ਼ੇ ਦੀ ਜਿਹੜੀ ਪ੍ਰੋਬਲਮ ਜਿਹੜੀ ਚੱਲ ਰਹੀ ਆ ਹਰ ਪਾਸੇ ਉਹ। ਤੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਾਂਗਰਸ ਦੇ ਸੀਨੀਅਰ ਨੇਤਾ ਵਿਨੋਦ ਰਾਏ ਜੀ, ਤੇ ਇਹਨਾਂ ਦੇ ਵੀ ਆਪਾਂ ਵਿਚਾਰ ਜਾਣਾਂਗੇ ਕਿ ਮੌਜੂਦਾ ਹਾਲਾਤਾਂ ਦੇ ਬਾਰੇ ਇਹਨਾਂ ਦੇ ਕੀ ਵਿਚਾਰ ਨੇ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਲਾਡਾ ਜੀ, thank ਯੂ ਬਹੁਤ ਬਹੁਤ ਤੁਹਾਨੂੰ ਮੈਨੂੰ ਪਬਲਿਕ ਤੇ ਮੇਰੇ ਹੁਸ਼ਿਆਰਪੁਰ ਵਾਸੀਆਂ ਦੇ ਰੂਬਰੂ ਕਰਾਉਣ ਲਈ।
ਇਸ ਸਰ, ਕੀ ਹਾਲ ਚਾਲ ਨੇ ਜੀ?
ਤੁਹਾਡਾ ਬਹੁਤ ਬਸ ਵਧੀਆ ਜੀ।
ਸਰ, ਜੇ ਆਪਾਂ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ, ਤੇ ਤੁਸੀਂ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਆ ਇਹਨਾਂ ਨੂੰ ਕਿੱਦਾਂ ਦੇਖਦੇ ਆ ਜਾਂ ਕੀ ਲੱਗਦਾ ਤੁਹਾਨੂੰ?
ਲਾਡਾ ਜੀ, ਇਸ ਵੇਲੇ ਜੇ ਦੇਖਿਆ ਜਾਵੇ ਤਾਂ ਸਿਸਟਮ ਥੋੜ੍ਹਾ ਜਿਹਾ ਗੜਬੜ ਹੈ, because ਕੀ ਹੈ ਕਿ ਕ੍ਰਿਮੀਨਲ ਐਕਟੀਵਿਟੀਜ਼ ਪੰਜਾਬ ਦੇ ਵਿੱਚ ਜ਼ਿਆਦਾ ਵੱਧ ਰਹੀਆਂ ਹੈ ਨਾ। ਥੋੜ੍ਹੀ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਲੋਕਾਂ ਦੇ ਮਨ ਦੇ ਵਿੱਚ ਨਾ ਇੱਕ ਸ਼ਾਂਤ ਮਨ ਨਹੀਂ ਹੈਗੇ, ਕਿਤੇ ਨਾ ਕਿਤੇ ਇਰੀਟੇਸ਼ਨ ਜਾਂ ਕੋਈ ਆਪਣੇ ਅੰਦਰ ਗੁੱਸਾ ਹੈ ਜਿਹੜਾ ਕਿਤੇ ਕਦੀ ਕਿਤੇ ਨਿਕਲ ਜਾਂਦਾ, ਕਦੀ ਕਿਤੇ ਨਿਕਲ ਜਾਂਦਾ ਨਾ, ਕਿਸੇ ਨਾ ਕਿਸੇ ਹਰ ਪਰਸਨ ਦੇ ਅੰਦਰ ਕੋਈ ਨਾ ਕੋਈ, ਕਿਉਂਕਿ ਕਿਤੇ ਕਿਤੇ ਨਾ ਕਿਤੇ ਕਮੀਆਂ ਹੈਗੀਆਂ ਸਾਡੇ ਸਿਸਟਮ ਦੇ ਵਿੱਚ ਕਹਿ ਲਓ, ਜਾਂ ਕਹਿ ਲਓ ਕਿ ਉਹ ਪ੍ਰੋਪਰ ਜੋ ਮਿਲਣਾ ਚਾਹੀਦਾ, ਜੋ ਬਣਨਾ ਚਾਹੀਦਾ, ਉਹ ਨਹੀਂ ਬਣ ਪਾ ਰਿਹਾ, ਹੈ ਨਾ। ਹੁਣ ਗੱਲ ਕਰੀਏ ਆਪਾਂ ਮੇਨਲੀ, ਤੁਸੀਂ ਕਿਹਾ ਨਸ਼ਿਆਂ ਬਾਰੇ, ਤਾਂ ਪੰਜਾਬ ਇਸ ਵੇਲੇ ਮਤਲਬ ਮੈਂ ਤਾਂ ਮੰਨਦਾ ਕਿ ਇਸ ਵੇਲੇ ਹਾਈਐਸਟ ਪੁਆਇੰਟ 'ਤੇ ਨਸ਼ਾ ਪੰਜਾਬ ਦੇ ਵਿੱਚ ਵਿਕ ਰਿਹਾ, ਹੈ ਨਾ। ਅਤੇ ਹੁਣ ਅਗਰ ਨਸ਼ਾ ਵਿਕ ਰਿਹਾ ਵਾ ਤਾਂ ਠੀਕ ਹੈ, ਲਾਅ ਐਂਡ ਆਰਡਰ ਸਾਡਾ ਪੁਲਿਸ ਡਿਪਾਰਟਮੈਂਟ ਸਾਰਾ ਬੜੇ ਅੱਛੇ ਢੰਗ ਨਾਲ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਵੀ ਕਰਦਾ ਕਿ ਕਿਤੇ ਨਾ ਕਿਤੇ ਠੱਲ ਪਾਈ ਜਾਵੇ, ਹੈ ਨਾ। ਚਾਈਨਾ ਡੋਰ ਲਈ ਮੈਂ ਦੇਖਿਆ ਕਿ ਕੁਛ ਘਰ ਘਰ ਜਾ ਕੇ ਜਾਂ ਡਰੋਨ ਦੇ ਨਾਲ ਵੀ ਇਹਨਾਂ ਨੇ ਕਵਰੇਜ ਕੀਤੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਮਤਲਬ ਗੱਲ ਇੱਕ ਛੋਟੀ ਜਿਹੀ ਹੈ ਕਿ ਚਾਈਨਾ ਡੋਰ, ਬਟ ਉਹ it's that's a dangerous thing ਹੈ ਨਾ, ਕਿ ਕਿਸੇ ਦਾ ਕੁਛ ਕੱਟ ਲੱਗ ਗਿਆ ਕਿਸੇ ਦੇ, ਮਤਲਬ ਈਵਨਲੀ ਡੇਂਜਰਸ ਇੱਥੇ ਤੱਕ ਕਿ ਕਿਸੇ ਦੀ ਜਾਨ ਤੱਕ ਵੀ ਲੈ ਸਕਦੀ, ਬੱਚੇ ਦੇ ਭਵਿੱਖ ਖਰਾਬ ਹੋ ਸਕਦਾ ਕਿ ਕੋਈ ਅੰਗ ਘਟ ਗਿਆ, ਕੁਛ ਹੋ ਗਿਆ, ਹੈ ਨਾ। ਨਸ਼ਾ ਇਸ ਤੋਂ ਵੀ ਡੇਂਜਰਸ ਹੈ ਅਤੇ ਥੋੜ੍ਹਾ ਜਿਹਾ ਹੋਰ ਚਾਹੀਦਾ ਕਿ ਸਰਕਾਰਾਂ ਨੂੰ ਇਸ ਚੀਜ਼ ਵੱਲ ਅਵੇਅਰ ਹੋਣ, ਹੈ ਨਾ। ਸੈਕਿੰਡ ਚੀਜ਼ ਹੈ ਕਿ ਨਸ਼ਾ ਆਉਂਦਾ ਕਿਉਂ ਹੈ, ਨਸ਼ਾ ਯੂਜ਼ ਕਿਉਂ ਹੋ ਰਿਹਾ। ਜੇ ਨਸ਼ੇ 'ਤੇ ਦੇਖੋ ਦੋ ਚੀਜ਼ਾਂ ਹੁੰਦੀਆਂ, ਪਹਿਲੀ ਤਾਂ ਹੁੰਦੀ ਕਿ ਜਿੱਥੋਂ ਪ੍ਰੋਡਕਸ਼ਨ ਆ ਰਹੀ ਉੱਥੇ ਠੱਲ ਪਾਈ ਜਾਵੇ, ਉੱਥੇ ਰੋਕ ਲਗਾਈ ਜਾਵੇ, ਹੈ ਨਾ। ਉਹ ਤਾਂ ਸਿਸਟਮ ਸਭ ਕੁਝ ਕਰ ਸਕਦਾ, ਸਾਡੇ ਪੁਲਿਸ ਡਿਪਾਰਟਮੈਂਟ, ਸਾਡੀ ਆਰਮੀ, ਬੀ ਐਸ ਐਫ ਸਭ ਸਕਸ਼ਮ ਹੈ, ਹੈ ਨਾ, ਕਿ ਉਸ ਚੀਜ਼ ਨੂੰ ਠੱਲ ਪਾਉਣ ਲਈ। ਹੁਣ ਉਹਦਾ ਸੈਕਿੰਡ ਰੀਜ਼ਨ ਇਹ ਹੁੰਦਾ ਕਿ ਇਹ ਨਸ਼ੇ ਬੱਚੇ ਕਰਦੇ ਕਿਉਂ ਪਏ ਨਸ਼ਾ, ਜਾਂ ਸਾਡੇ ਪਬਲਿਕ ਦੇ ਵਿੱਚ ਨਸ਼ਾ ਕਿਉਂ ਇੰਨਾ ਜ਼ਿਆਦਾ ਫੈਲਿਆ। ਦੇਖੋ, ਵੀਹ ਕੁ ਪਰਸੈਂਟ ਤਾਂ ਹੁੰਦਾ ਕਿ ਬਾਈ ਨੇਚਰ ਜਾਂ ਹੁੰਦਾ ਕਿ ਕੋਈ ਨਸ਼ਾ ਕਰ ਰਿਹਾ, ਬਟ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਹੋ ਰਿਹਾ ਨਾ ਜੀ, ਉਹ ਇਸ ਵੇਲੇ ਹੋ ਰਿਹਾ ਵਾ ਸਿਰਫ ਔਰ ਸਿਰਫ ਲੈਕਨੈਸ ਕਰਕੇ।
ਸਰ, ਬਿਲਕੁਲ ਤੁਹਾਡੀ ਇਹ ਗੱਲ ਜਾਇਜ਼ ਆ, ਮੈਂ ਮੰਨਦਾ। ਸਰਕਾਰਾਂ ਦਾਅਵੇ ਕਰਦੀਆਂ ਆ, ਅਲੱਗ-ਅਲੱਗ ਜਾਰੀ ਕੀਤੇ ਜਾਂਦੇ ਆ, ਆਦੇਸ਼ ਵੀ ਜਾਰੀ ਕੀਤੇ ਜਾਂਦੇ ਆ ਤੇ ਪ੍ਰਸ਼ਾਸਨ ਵੱਲੋਂ ਵੀ ਵਧੀਆ ਕੰਮ ਕੀਤਾ ਜਾਂਦਾ।
ਹੂੰ ਹੂੰ
ਜਿੱਦਾਂ ਆਪਣੇ hoshiarpurpolice ਹੀ ਆਪਾਂ ਲਾ ਲਈਏ, ਆ ਪਿਛਲੇ ਦਿਨਾਂ 'ਚ ਉਹਨਾਂ ਨੇ ਕਾਫੀ ਕਤਲ ਦੇ ਜਿਹੜੇ ਕੇਸ ਸੁਲਝਾਏ ਆ ਜਾਂ ਕਾਫੀ ਨਸ਼ੇ ਵਾਲੇ ਵੀ ਜਿਹੜੇ ਆ ਬੰਦੇ ਫੜ ਹੋ ਜਾ ਰਹੇ ਆ, ਪਰ ਫਿਰ ਵੀ ਇਹਦਾ ਕੀ ਰੀਜਨ ਮੰਨਿਆ ਜਾ ਸਕਦਾ ਆਪਾਂ?
ਸਰ, ਪਹਿਲੀ ਤਾਂ ਗੱਲ ਹੈ ਕਿ ਮੈਂ ਪੁਲਿਸ ਡਿਪਾਰਟਮੈਂਟ ਨੂੰ ਇਸ ਚੀਜ਼ ਲਈ ਐਪਰੀਸ਼ੀਏਟ ਕਰਦਾ ਹੈ ਨਾ, ਸਲੂਟ ਵੀ ਕਰਦਾ ਕਿ ਉਹਨਾਂ ਨੇ ਬੜੀ ਜਲਦੀ ਹੁਸ਼ਿਆਰਪੁਰ ਦੇ ਜਿਹੜੇ ਸਰਪੰਚ ਸਾਹਿਬ ਸ਼ਾਮ ਚੁਰਾਸੀ ਦੇ ਸੀਗੇ ਐਕਸ ਹੈ ਨਾ, ਉਹਨਾਂ ਦੇ ਕਤਲ ਕੇਸ ਦੇ ਦੋਸ਼ੀਆਂ ਨੂੰ ਇਮੀਡੀਏਟਲੀ ਕਵਰ ਕੀਤਾ ਹੈ ਨਾ, ਫੜਿਆ। ਇਸ ਚੀਜ਼ ਦੇ ਲਈ ਮੈਂ ਐਪਰੀਸ਼ੀਏਟ ਕਰਦਾ। ਪਰ ਇਹ ਕਤਲ ਹੋਵੇ ਕਿਉਂ ਹੈ ਨਾ, ਇਹ ਜਾਨਾਂ ਜਾਣ ਹੀ ਕਿਉਂ? ਹੁਣ ਆਹ ਤਰਨ ਤਾਰਨ ਦੇ ਕੋਲ ਕਿਸੇ ਸਰਪੰਚ ਸਾਹਿਬ ਦੀ ਸੁਣਨੇ 'ਚ ਆਇਆ ਕਿ ਉਹਨਾਂ ਨੂੰ ਸਲੂਨ 'ਤੇ ਬੈਠਿਆਂ ਗੋਲੀਆਂ ਮਾਰ ਦਿੱਤੀਆਂ ਹੈ ਨਾ। ਕਿਆ ਸਾਡਾ ਸਿਸਟਮ ਜਾਂ ਇੰਨੀ ਕੁ ਇਰੀਟੇਸ਼ਨ ਕ੍ਰੀਏਟ ਹੋ ਗਈ ਹੈ ਕਿ ਕੁਛ ਵੀ ਕਿਸੇ ਨੂੰ ਵੀ ਕਿਤੇ ਵੀ ਮਾਰ ਦਿੱਤਾ ਜਾਂਦਾ ਹੈ ਨਾ। ਅੱਜ ਵੀ ਆਹ ਫਗਵਾੜੇ ਦੀ ਵੀ ਇੱਕ ਨਿਊਜ਼ ਸੁਣਨੇ ਚਾਹੀਏ ਹੈ ਨਾ, ਅਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਹਰ ਦੂਏ ਤੀਏ ਦਿਨ ਕੋਈ ਨਾ ਕੋਈ, ਦੂਏ ਦੇ ਤੀਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਇਸ ਦਾ ਮੇਨ ਕਾਰਨ ਕੀ ਹੈ? What is the reason main ਕਿ ਇਹਦੇ ਬਿਹਾਈਂਡ ਹੈ ਕੀ ਹੈ, ਪ੍ਰੋਬਲਮ ਕਿੱਥੇ ਹੈ, ਹੈ ਨਾ? ਪ੍ਰੋਬਲਮ ਸਰ ਇਹ ਹੈ ਕਿ ਇੱਕ ਤਾਂ ਦੇਖੋ, ਪਹਿਲੀ ਤਾਂ ਗੱਲ ਇਹ ਹੁੰਦੀ ਕਿ ਅਸੀਂ ਇਹ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਜੇ ਬੇਰੋਜ਼ਗਾਰ ਰੋਜ਼ਗਾਰ ਨਹੀਂ ਹੈ ਕਿਸੇ ਦਾ ਤਾਂ ਦੂਸਰੇ ਬੰਦੇ ਨੂੰ ਮਾਰਨ ਤੁਰ ਪਓ, ਹੈ ਨਾ। ਬਟ ਜਦੋਂ ਸਾਡੇ ਬੱਚੇ ਛੋਟੇ ਛੋਟੇ ਹੁੰਦੇ ਆ, ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ, ਵੀਹ ਵੀਹ ਸਾਲ ਦੇ, ਪੱਚੀ ਪੱਚੀ ਸਾਲ ਦੇ, ਹੈ ਨਾ, ਉਹਨਾਂ ਨੂੰ ਕਿਤੇ ਨਾ ਕਿਤੇ ਵਰਗਲਾਇਆ ਵੀ ਜਾਂਦਾ, ਮਿਸਗਾਈਡ ਵੀ ਕੀਤਾ ਜਾਂਦਾ। ਬਟ ਮੇਨ ਚੀਜ਼ ਇਹ ਹੈ ਕਿ ਸਿਸਟਮ ਅਗਰ ਇਹਨਾਂ ਚੀਜ਼ਾਂ ਨੂੰ ਰੋਕਣਾ ਚਾਹੁੰਦਾ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸਰਕਾਰਾਂ ਨੂੰ ਜਿਹੜੇ ਇਹਨਾਂ ਦੀਆਂ ਆਪਣੀਆਂ ਐਕਟੀਵਿਟੀਜ਼ ਨੇ, ਜਿਹਦੇ ਵਿੱਚ ਆ ਜਾਂਦਾ ਕਿ ਜੀ ਜਾਤ ਪਾਤ ਦੇ ਉੱਤੇ ਹੈ ਨਾ VOTING, ਔਰ ਪਲੱਸ ਦੂਜਾ ਧਾਰਮਿਕ ਮੁੱਦਿਆਂ ਨੂੰ ਲੈ ਕੇ VOTING ਹੈ ਨਾ, ਕਿ ਬਹੁਤ ਜ਼ਿਆਦਾ ਉਛਾਲਣਾ ਕਿ ਜੀ ਇਹ ਕਰ ਦਾਂਗੇ ਹੈ ਨਾ ਧਾਰਮਿਕ ਤੌਰ 'ਤੇ, ਜਾਂ ਧਾਰਮਿਕ ਚੀਜ਼ਾਂ ਨੂੰ ਕਵਰ ਕਰਨ ਲਈ, ਉਹਨਾਂ ਨੂੰ ਧਾਰ ਧਰਮ ਨੂੰ ਡਿਵੈਲਪ ਕਰਨ ਲਈ ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਧਾਰਮਿਕ ਗੁਰੂ ਹੈਗੇ ਆ। ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਦੇਸ਼ ਦੀ ਡਿਵੈਲਪਮੈਂਟ ਲਈ, ਰੋਜ਼ਗਾਰ ਲਈ, ਇੰਡਸਟਰੀ ਲਗਾਉਣ ਲਈ, ਠੀਕ ਹੈ ਨਾ, ਐਕਸਟਰਨਲ ਅਫੇਅਰਸ ਦੇ ਲਈ। ਜੇ ਡਿਜੀਟਲ ਇੰਡੀਆ ਅਸੀਂ ਕਹਿੰਦੇ ਹਾਂ ਤਾਂ ਵਾਕਿਆ ਹੀ ਡਿਜੀਟਲ ਇੰਡੀਆ ਬਣਨਾ ਚਾਹੀਦਾ ਵਾ। ਵਾਕਿਆ ਹਰ ਘਰ ਦੇ ਵਿੱਚ ਐਟਲੀਸਟ ਇੱਕ ਰੋਜ਼ ਬੰਦੇ ਨੂੰ ਤਾਂ ਰੋਜ਼ਗਾਰ ਮਿਲੇ ਨਾ ਸਹੀ ਢੰਗ ਦੇ ਨਾਲ ਪ੍ਰੋਪਰਲੀ, ਜਿਹਦੀ ਇੱਕ ਵੈਲਿਊ ਹੋਵੇ ਕਿ ਹਾਂ ਠੀਕ ਹੈ ਤੀਹ ਪੈਂਤੀ ਚਾਲੀ ਹਜ਼ਾਰ ਪੰਜਾਹ ਹਜ਼ਾਰ ਘੱਟੋ ਘੱਟ ਬੇਅਰ ਮਿਨੀਮਮ ਬੰਦਾ ਕਮਾ ਰਿਹਾ। ਅੱਜ ਕੱਲ੍ਹ ਉਸ ਤੋਂ ਥੱਲੇ ਗੁਜ਼ਾਰਾ ਨਹੀਂ ਹੁੰਦਾ, ਹੈ ਨਾ। ਇਹਨਾਂ ਨੀਤੀਆਂ ਦੇ ਨਾ ਆਉਣ ਕਾਰਨ ਹੈਲਥ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਸਾਡਾ ਇੰਡੀਆ ਲੈਕ ਕਰ ਰਿਹਾ। ਕਿਸੇ ਦੇ ਘਰ 'ਚ ਕੋਈ ਇੱਕ ਬੰਦਾ ਬਿਮਾਰ ਹੋ ਜਾਏ ਨਾ ਤੇ ਉਹ ਪੂਰੇ ਦਾ ਪੂਰਾ ਘਰ ਈਵਨਲੀ ਪੂਰੇ, ਮੈਂ ਕਹਿੰਦਾ ਕਿ ਪੰਜ ਛੇ ਅਗਰ ਮੈਂਬਰੀ ਫੈਮਿਲੀ ਹੈ ਨਾ ਤੇ ਸੜਕ 'ਤੇ ਆ ਜਾਂਦੇ ਆ, ਇੰਨਾ ਕੁ ਖਰਚਾ ਵੀ ਹੋ ਜਾਂਦਾ, ਹੈ ਨਾ। ਉਹਦੇ ਲਈ ਅਸੀਂ ਕਹਿੰਦੇ ਜ਼ਰੂਰ ਆ ਕਿ ਸਾਡੇ ਕੋਲ ਅਸੀਂ ਫਲਾਨਾ ਕਾਰਡ ਜਾਂ ਕੋਈ ਹੈਲਥ ਕਾਰਡਸ ਵਗੈਰਾ ਨਾ, ਠੀਕ ਹੈ, ਕੁਛ ਹੱਦ ਤੱਕ ਉਹ ਸਪੋਰਟ ਕਰਦੇ ਵੀ ਹੈ, ਕਿਸ ਕਿਸ ਜਗ੍ਹਾ ਚੱਲਦੇ ਵੀ ਆ, ਬਟ ਜ਼ਿਆਦਾਤਰ ਉਹਨਾਂ ਦੀ ਉਹ ਪ੍ਰੋਪਰਲੀ ਉਹਨਾਂ ਦੀ ਯੂਟਿਲਾਈਜੇਸ਼ਨ ਨਹੀਂ ਹੋ ਰਹੀ, ਹੈ ਨਾ। ਚੈਨਲਾਈਜੇਸ਼ਨ ਦੇ ਵਿੱਚ ਡਿਫਰੈਂਸਿਸ there, ਬਹੁਤ ਜ਼ਿਆਦਾ ਪ੍ਰੋਬਲਮ ਆ ਗਈ।
ਸਰਕਾਰਾਂ ਨੂੰ ਚਾਹੀਦਾ ਐਜੂਕੇਸ਼ਨ, ਹੈਲਥ, ਰੋਜ਼ਗਾਰ, ਤੁਹਾਡਾ ਮੇਨ ਇਹ ਕਾਰਨ ਆ, ਕਿਉਂਕਿ ਆਪਾਂ ਜਿੱਦਾਂ ਸਰਕਾਰਾਂ ਦੇ ਦਾਅਵੇ ਤੇ ਆਪਾਂ ਗੱਲ ਕਰਦੇ, ਹਰੇਕ ਸਰਕਾਰ ਨੇ ਦਾਅਵਾ ਕਰਨਾ, ਚਾਹੇ ਉਹ ਪੰਜਾਬ ਦੀ ਆ, ਯੂਪੀ ਦੀ ਆ ਜਾਂ ਬਿਹਾਰ ਦੀ, ਜਿੱਥੇ ਦੀ ਵੀ ਹੈਗੀ ਆ।
ਬਿਲਕੁਲ।
ਭਾਰਤ ਸਰਕਾਰ ਨੇ ਵੀ ਦਾਅਵਾ ਕਰਨਾ ਜੀ ਅਸੀਂ ਆਹ ਕਰਾਂਗੇ ਤਾਂ ਆਹ ਕੀਤਾ ਆ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਆਪਣਾ ਹਰੇਕ ਕੰਮ ਕਰੀ ਜਾਂਦਾ, ਪੁਲਿਸ ਡਿਪਾਰਟਮੈਂਟ ਵੀ ਕਰੀ ਜਾਂਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਇਹ 'ਚ ਇਹ ਨਹੀਂ ਕਮੀ ਲੱਗਦੀ ਵੀ ਕਿਤੇ ਸੋਸ਼ਲ ਇਹ 'ਚ ਜਿਹੜਾ ਹੈਗਾ ਉਹ 'ਚ ਵੀ ਕਮੀ ਆ, ਸੋਸ਼ਲ ਸਿਸਟਮ ਦੇ ਵਿੱਚ ਵੀ ਸਾਡੇ ਇੱਕ ਆਪਣੀ ਜ਼ਿੰਮੇਵਾਰੀ ਵੀ ਸਾਡੀ ਸੋਸ਼ਲ ਤੌਰ ਤੇ ਬਣਦੀ ਆ।
ਸਰ, ਬਿਲਕੁਲ ਬਣਦੀ ਹੈ, ਹਰੇਕ ਦੀ ਬਣਦੀ ਹੈ। ਅਸੀਂ ਖੁਦ ਕੋਸ਼ਿਸ਼ ਕਰੀਦੀ ਹੈ ਕਿ ਇਸ ਚੀਜ਼ ਦੇ ਬਾਰੇ ਅਵੇਅਰਨੈਸ ਕ੍ਰੀਏਟ ਕਰੀਏ, ਹੈ ਨਾ। ਬਟ ਕਹਿੰਦੇ ਹੁੰਦੇ ਆ ਕਿ ਜਦੋਂ ਅਸੀਂ ਕਿਸੇ ਨੂੰ ਚੁਣ ਕੇ ਉੱਪਰ ਭੇਜਦੇ ਹਾਂ, ਹੈ ਨਾ, ਨੁਮਾਇੰਦਾ, ਤੇ ਉਹਨਾਂ ਨੂੰ ਵੀ ਸਿਸਟਮ ਨੂੰ ਦੇਖਣਾ ਚਾਹੀਦਾ ਕਿ ਇਹਨਾਂ ਚੀਜ਼ਾਂ ਨੂੰ ਕਵਰ ਕੀਤਾ ਜਾਏ, ਜੋ ਸਟ੍ਰੈਟਜੀਜ਼ ਬਣਨੀਆਂ ਚਾਹੀਦੀਆਂ ਉਹਨਾਂ ਸਟ੍ਰੈਟਜੀਜ਼ 'ਤੇ ਕੰਮ। ਦੇਖੋ, ਨਸ਼ਾ ਕਿੱਥੋਂ ਆਉਂਦਾ, ਨਸ਼ਾ ਬੱਚਾ ਕਿਉਂ ਕਰਦਾ? ਜਦੋਂ ਇੱਕ ਬੱਚਾ ਪੜ੍ਹ ਲਿਖ ਕੇ ਇੰਜੀਨੀਅਰ ਬਣ ਕੇ ਮਾਂ-ਬਾਪ ਪਿੱਛੋਂ ਆਪਣੀਆਂ ਜ਼ਮੀਨਾਂ ਵੇਚ ਕੇ ਵੀ ਪੈਸਾ ਉਹਦੇ 'ਤੇ ਲਗਾ ਦਿੰਦੇ, ਹੈ ਨਾ, ਤੇ ਮਾਂ-ਬਾਪ ਦੀ ਵੀ ਥੋੜ੍ਹੀ ਜਿਹੀ ਵਿਸ਼ ਹੁੰਦੀ ਹੈ ਕਿ ਸਾਡਾ ਬੱਚਾ ਅਗਰ ਪੜ੍ਹ ਗਿਆ, ਇੰਜੀਨੀਅਰ ਬਣ ਗਿਆ ਜਾਂ ਡਾਕਟਰ ਬਣ ਗਿਆ ਜਾਂ ਕਿਸੇ ਹੋਰ ਹਾਈ ਲੈਵਲ ਦੀ ਡਿਗਰੀ ਲੈ ਗਿਆ, ਕੁਛ ਕਰ ਗਿਆ, ਹੈ ਨਾ, ਉਹਦੇ ਬਾਅਦ ਹੁਣ ਉਹ ਵਾਪਸ ਕਿਉਂ ਆਵੇ? He has to grow again, ਤੇ ਉਹ ਸਾਨੂੰ ਸਾਂਭੇ। ਜਦ ਕਿ ਬੱਚਾ ਜਦੋਂ ਪੜ੍ਹ ਲਿਖ ਜਾਂਦਾ ਨਾ, ਤੇ ਉਹ ਉਹਨੂੰ ਕੁਛ ਮਿਲਦਾ ਨਹੀਂ, ਕੁਛ ਲੱਭਦਾ ਨਹੀਂ, ਉਹ ਡੀਗ੍ਰੇਡ ਹੋਣਾ ਸ਼ੁਰੂ ਹੋ ਜਾਂਦਾ ਤੇ ਮਾਂ-ਬਾਪ ਵੱਲ ਨੂੰ ਦੇਖਦਾ ਕਿ ਹੁਣ ਮਾਂ-ਬਾਪ ਮੈਨੂੰ ਸੰਭਾਲਣ, ਤੇ ਮਾਂ-ਬਾਪ ਦੇਖਦੇ ਕਿ ਬੱਚਾ ਬੱਚਾ ਸਾਨੂੰ ਸੰਭਾਲੇ, ਹੈ ਨਾ, ਕਿਉਂਕਿ ਬੁੱਢੇ ਹੋ ਚੁੱਕੇ ਹੁੰਦੇ ਉਸ ਏਜ ਤੱਕ, ਉਹਨਾਂ ਦਾ ਵੀ ਡਿਫਰੈਂਸ ਆ ਚੁੱਕਾ, ਉਹਨਾਂ ਨੂੰ ਵੀ ਨੈਚੁਰਲੀ ਚਾਹੀਦਾ ਕੁਛ ਨਾ ਕੁਛ ਸਪੋਰਟ। ਹੁਣ ਉੱਥੋਂ ਕੀ ਹੁੰਦਾ ਕਿ ਮਾਂ-ਬਾਪ ਤੋਂ ਪ੍ਰੈਸ਼ਰ ਪੈਂਦਾ ਬੱਚੇ ਨੂੰ, ਮੂਹਰੇ ਕੁਛ ਲੱਭਦਾ ਨਹੀਂਗਾ, ਕੋਈ ਰੋਜ਼ਗਾਰ ਨਹੀਂ ਮਿਲਦਾ ਢੰਗ ਦਾ। ਜੇ ਮਿਲਿਆ ਵੀ ਤਾਂ ਇੱਕ ਇੰਜੀਨੀਅਰ ਨੂੰ ਅਗਰ ਦਸ ਬਾਰਾਂ ਹਜ਼ਾਰ ਦੀ, ਪੰਜ ਹਜ਼ਾਰ ਦੀ, ਛੇ ਹਜ਼ਾਰ ਦੀ, ਦਸ ਹਜ਼ਾਰ ਦੀ ਨੌਕਰੀ ਮਿਲੀ ਤੇ ਕੀ ਮਿਲੀ, ਹੈ ਨਾ। ਉਹਦੇ ਬਾਅਦ ਉਹ ਆਪਣਾ ਬਿਜ਼ਨਸ ਕਰਨ ਲਈ ਕਿਤੇ ਭੱਜ ਦੌੜ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਵੀ ਨਹੀਂ ਉਹ ਸਟੈਂਡ ਕਰ ਪਾਉਂਦਾ, ਕਿਉਂਕਿ ਉਹ ਫਾਈਨੈਂਸ ਦੀ ਪ੍ਰੋਬਲਮ ਆਉਂਦੀ ਹੈ ਉਹਨੂੰ। ਉਸ ਤੋਂ ਬਾਅਦ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਹੈ ਕਿ ਇਹਨਾਂ ਸਭ ਚੀਜ਼ਾਂ ਦੇ ਵਿੱਚ ਬੱਚਾ ਡਿਸਕਰੇਜ ਹੋ ਕੇ ਧੀਰੇ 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 ਡਾਊਨ ਜਾਣਾ ਸ਼ੁਰੂ ਹੋ ਜਾਂਦਾ, ਮੈਂਟਲੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਹੈ ਨਾ, he was go to depression. ਤੇ ਜਦੋਂ ਬੱਚਾ ਡਿਪਰੈਸ਼ਨ 'ਚ ਜਾਂਦਾ, ਨੈਚੁਰਲੀ ਕੋਈ ਨਾ ਕੋਈ ਸਪੋਰਟ ਲੱਭਦਾ। ਪੇਰੈਂਟਸ ਦਾ ਕੰਧਾ ਨਹੀਂ ਮਿਲਦਾ, ਪੇਰੈਂਟਸ ਤਾਂ ਹੋਰ ਸਪੋਰਟ ਚਾਹੁੰਦੇ ਹੁੰਦੇ ਆ, ਉਹ ਘਰੋਂ ਝਿੜਕਾਂ ਪੈਂਦੀਆਂ, ਉਹ ਕਿਤੇ ਨਾ ਕਿਤੇ ਜਾ ਕੇ ਉਹ ਨਸ਼ੇ ਵੱਲ ਨੂੰ ਹੋਣਾ ਸ਼ੁਰੂ ਹੋ ਜਾਂਦਾ, ਹੈ ਨਾ। ਤੇ ਜੇ ਸਿਸਟਮ ਦੇ ਵਿੱਚ ਅਗਰ ਰੋਜ਼ਗਾਰ, ਹੈਲਥ ਸਰਵਿਸਿਜ਼, ਐਜੂਕੇਸ਼ਨ ਪ੍ਰੋਪਰਲੀ ਮਿਲਦੀ ਹੋਵੇ, ਇਹ ਤਿੰਨ ਚੀਜ਼ਾਂ ਵੀ ਮੈਂ ਕਹਿੰਦਾ ਸਰਕਾਰ ਸਹੀ ਢੰਗ ਨਾਲ ਕਰ ਦੇਵੇ ਨਾ ਕਵਰ ਅਪ, ਤਾਂ ਦੇਸ਼ ਵਾਕਈ ਸੋਨੇ ਦੀ ਚਿੜੀ ਆ ਔਰ ਡਿਜੀਟਲ ਇੰਡੀਆ ਬਣਨੇ 'ਚ ਟਾਈਮ ਨਹੀਂ ਲੱਗਣਾ।
ਬਿਲਕੁਲ ਰਾਜ ਸਾਹਿਬ, ਲਾਸਟ ਵਿੱਚ ਮੈਂ ਵੀ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇਹੀ ਆਸ ਕਰਾਂਗਾ D N T V Punjab ਦੀ ਟੀਮ ਵੱਲੋਂ ਵੀ ਜਿਹੜਾ ਨਸ਼ਿਆਂ ਤੇ ਇਹਨਾਂ ਤੇ ਠੱਲ ਪਵੇ, ਤੇ ਅਸੀਂ ਕੁਦਰਤ ਅੱਗੇ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਤੇ ਜਿਹੜਾ ਸਾਰੇ ਸੁਖੀ ਰਹਿਣ, ਤੰਦਰੁਸਤ ਰਹਿਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤੇ ਉਸ ਤੋਂ ਬਾਅਦ ਜਿੱਦਾਂ ਸਰਕਾਰਾਂ ਨੂੰ ਵੀ ਆਪਣਾ ਜਿਹੜਾ ਫਰਜ਼ ਆ ਸਹੀ ਤਰੀਕੇ ਨਾਲ ਜਿਹੜਾ ਨਿਭਾਉਣਾ ਚਾਹੀਦਾ, ਜਿੱਥੇ ਜਿੱਥੇ ਸਿਸਟਮ ਦੇ ਵਿੱਚ ਹੁਣ ਤੱਕ ਵੀ ਛਿਹੱਤਰ ਸਾਲ ਦੇ ਵਿੱਚ ਕਮੀਆਂ ਉਹਨਾਂ ਨੂੰ ਦੂਰ ਕਰਨਾ ਚਾਹੀਦਾ। ਤੇ ਮਾਨ ਸਾਹਿਬ ਅੱਗੇ ਵੀ ਇਹੀ ਆਪਾਂ ਬੇਨਤੀ ਕਰਾਂਗੇ ਵੀ ਜਿਹੜਾ ਪੰਜਾਬ ਨੂੰ ਜੇ ਰੰਗਲਾ ਪੰਜਾਬ ਬਣਾਉਣਾ ਆ ਤੇ ਬਿਲਕੁਲ ਜਿਹੜਾ ਸਿਸਟਮ ਨੂੰ ਜਿੱਥੇ ਵੀ ਕਮੀਆਂ ਲੱਗਦੀਆਂ ਉਹਨੂੰ ਦੂਰ ਕੀਤਾ ਜਾਵੇ ਜਲਦੀ ਤੋਂ ਜਲਦੀ। ਧੰਨਵਾਦ।